ਦਿਲ ਦਰਿਆ ਸਮੁੰਦਰੋਂ ਡੂੰਘੇ, ਤੇ ਕੌਣ ਦਿਲਾਂ ਦੀਆਂ ਜਾਣੇ। ਵਲਵਲਿਆਂ ਦੀਆਂ ਲਹਿਰਾਂ ਉੱਠਣ, ਸਿਰ ਤੋਂ ਉੱਚੀਆਂ ਜਾਵਣ। ਸੂਹ ਅਸਮਾਨੀ ਮੁੜਦੀਆਂ ਜਦੇ, ਤੇ ਦਿਲ ਨੂੰ ਕੰਬਣ ਲਾਵਣ। ਉਹ ਖਿਆਲਾਂ ਵਾਲੇ ਉੱਡਣ ਪਰਿੰਦੇ, ਆਸਾਂ ਦਾ ਮਹਿਲ ਬਣਾਵਣ। ਵਿੱਚ ਹਕੀਕਤ ਆਉਂਦੇ ਜਦੇ, ਤੇ ਝੱਟ ਮਿੱਟੀ ਹੋ ਜਾਵਣ। ਵਿੱਚ ਹਕੀਕਤ ਆਉਂਦੇ ਜਦੇ, ਤੇ ਝੱਟ ਮਿੱਟੀ ਹੋ ਜਾਵਣ।